ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਬਲਾਕ ਵਲਟੋਹਾ ਪ੍ਰਧਾਨ ਗੁਰਵਿੰਦਰ ਸਿੰਘ, ਪੱਟੀ ਪ੍ਰਧਾਨ ਸਲਵਿੰਦਰ ਸਿੰਘ, ਜੋ ਕਿ ਸਾਡੀ ਪੂਰੀ ਸਾਬਕਾ ਸੈਨਿਕਾਂ ਦੀ ਟੀਮ ਅੱਜ ਸਾਡਾ ਵੀਰ ਸਾਬਕਾ ਫੌਜੀ ਗੁਰਪ੍ਰਤਾਪ ਸਿੰਘ, ਜੋ ਕਿ ਇਹਨਾਂ ਦਾ ਕੁਝ ਦਿਨ ਦੋ ਚਾਰ ਦਿਨ ਤੋਂ ਪਹਿਲਾਂ ਇੱਕ ਬੈਂਕ ਦੇ ਵਿੱਚ ਇੱਕ ਕੇਸ ਹੋਇਆ ਹੈ। ਇਹ ਵੀਰ ਦੇ ਸਗਾ ਸਾਲਾ ਏ, ਉਹਨਾਂ ਨੇ ਬੈਂਕ ਬਾਰਾਂ ਲੱਖ ਦਾ ਫਰਾਡ ਕੀਤਾ ਹੈ ਇਹਦੇ ਨਾਲ। ਇਹ ਜਿਹੜੀ ਆਪਣਾ ਬੈਂਕ ਦੀ ਟੀਮ ਅ, ਆਈ ਸੀ ਆਪਣਾ ਇਨਕੁਆਰੀ ਕਰਨਾ, ਉਹਦੇ ਵਿੱਚ ਵੀਰ ਜਿਹੜਾ ਇਹ ਗਿਆ ਸੀ ਉੱਥੇ, ਇਹ ਵੀਰ ਦੇ ਨਾਲ ਉੱਥੇ ਬੈਂਕ ਦੇ ਅੰਦਰ ਹੀ ਕੁੱਟਮਾਰ ਕੀਤੀ ਗਈ ਆ ਤੇ ਇਹਦੀ ਸਿਰ ਤੋਂ ਪੱਗ ਲਾਹੀ ਗਈ ਆ, ਲੱਤਾਂ ਮਾਰੀਆਂ ਗਈਆਂ ਏ। ਫਿਰ ਥਾਣੇ ਦੇ ਵਿੱਚ ਰਿਪੋਰਟ ਵੀ ਕੀਤੀ ਗਈ ਆ। ਥਾਣੇਦਾਰ ਵਲਟੋਹਾ ਗੁਰਮੁਖ ਸਿੰਘ ਐਸਐਚਓ ਸਾਹਿਬ ਕੱਲ੍ਹ ਗਏ ਸੀ ਅ, ਬੈਂਕ ਦੇ ਵਿੱਚ, ਉਹਦੇ ਵਿੱਚ ਜਿਹੜੀਆਂ ਆਪਣੀਆਂ ਸੀਸੀਟੀਵੀ ਫੋਟੋਆਂ ਏ ਉਹ ਸਾਨੂੰ ਨਹੀਂ ਦਿੱਤੀਆਂ ਗਈਆਂ, ਕੈਮਰਾ ਜਿਹੜਾ ਵੀ ਖਰਾਬ ਹੋਣ ਕਾਰਨ ਦਾ ਦੱਸਿਆ ਗਿਆ ਏ। ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਸਾਡੇ ਵੀਰ ਨੂੰ। ਜਿਹੜੀ ਯੂਨੀਅਨ ਨੇ ਅਗਲੀ ਰਾਜਨੀਤੀ ਘੜੀ ਆ, ਜੇ ਇਨਸਾਫ ਸਾਨੂੰ ਵੀਰ ਨੂੰ ਨਹੀਂ ਮਿਲਦਾ, ਇਹ ਬੈਂਕ ਦਾ ਘਿਰਾਓ ਕਰਾਂਗੇ, ਥਾਣੇ ਦਾ ਘਿਰਾਓ ਕਰਾਂਗੇ। ਪੂਰੀ ਪੰਜਾਬ ਦੀ ਟੀਮ, ਜਿੰਨੀਆਂ ਜਥੇਬੰਦੀਆਂ ਏ ਪੂਰੀਆਂ ਹੀ ਆਈਆਂ ਜਾਣਗੀਆਂ। ਅੱਗੋਂ ਵੀਰ ਸਲਵਿੰਦਰ ਸਿੰਘ ਨੂੰ ਕਹਿੰਦਾ ਕੋਈ ਵਿਚਾਰ ਰੱਖਣ।